ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ। ਬਹੁਤ ਸਾਰੇ ਮਕਬੂਲ ਗੀਤ, ਮੇਰੇ ਕੋਲ ਲਿਸਟ ਜਿਹੜੀ ਹੈ ਉਹ ਸ਼ਾਇਦ ਕਾਗਜ਼ ਖਤਮ ਹੋ ਜਾਣਗੇ, ਇੰਨਾ ਕੁ ਕੁਝ ਗਾਇਆ ਹੋਇਆ ਹੈ ਸਦੀਕ ਸਾਹਿਬ ਨੇ। ਲੇਕਿਨ ਕਿਤੇ ਨਾ ਕਿਤੇ ਸਮਾਜ ਦੇ ਦਰਦ ਨੂੰ ਲੈ ਕੇ ਲੋਕ ਸਭਾ ਦੇ ਮੈਂਬਰ ਵੀ ਬਣੇ ਨੇ। ਉਹ ਦਰਦ ਕਿਸ ਤਰ੍ਹਾਂ ਉੱਥੇ ਬਿਆਨ ਕਰਦੇ ਸੀਗੇ, ਕਿਸ ਭਾਸ਼ਾ 'ਚ ਬਿਆਨ ਕਰਦੇ ਸੀਗੇ ਔਰ ਸਮਾਜ ਨੇ ਇਹਨਾਂ ਤੇ ਕੀ ਕੀ ਉਮੀਦਾਂ ਰੱਖੀਆਂ ਸੀ, ਅੱਜ ਉਹ ਉਮੀਦਾਂ ਕਿੰਨੀਆਂ ਕੁ ਉਹਨਾਂ ਉਮੀਦਾਂ ਨੂੰ ਬੂਰ ਪਿਆ ਹੈ। ਆਪਾਂ ਸਦੀਕ ਸਾਹਿਬ ਦੇ ਨਾਲ ਖੁੱਲੀ ਗੱਲਬਾਤ ਕਰਾਂਗੇ ਔਰ ਗਾਇਕੀ ਪੁਆਇੰਟ ਆਫ View ਤੋਂ ਕਰਾਂਗੇ। ਅਸੀਂ ਬਚਪਨ ਦੇ ਵਿੱਚ ਇਹਨਾਂ ਦੀ ਗੁੱਡੋ ਫਿਲਮ ਦੇਖੀ ਹੈ, ਸਕੂਲੋਂ ਭੱਜ ਕੇ ਵੇਖੀ ਹੈ ਔਰ ਦੋਸਤੋ ਅੱਜ ਵੀ ਸਦੀਕ ਸਾਹਿਬ ਦਾ ਉਹੀ ਰੁਤਬਾ ਹੈ, ਉਹੀ ਸਟਾਈਲ ਹੈ, ਉਹੀ ਸਿਹਤ ਹੈ ਔਰ ਅਸੀਂ ਮਾਸ਼ਾਅੱਲਾ ਉਹ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਹਮੇਸ਼ਾ ਇਸੇ ਤਰ੍ਹਾਂ ਹੀ ਰਹਿਣ ਔਰ ਪੂਰੀ ਦੁਨੀਆ ਦਾ ਮਨੋਰੰਜਨ ਕਰਦੇ ਰਹਿਣ। ਸਦੀਕ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਬਹੁਤ ਬਹੁਤ ਮਿਹਰਬਾਨੀ ਸਰੋਤਾ ਸਾਹਿਬ। ਅਹ ਪਹਿਲੀ ਗੱਲ ਤਾਂ ਇਹ ਹੈ ਵੀ ਭੱਟੀ ਸਾਹਿਬ ਤੋਂ ਬਾਅਦ ਮੈਂ ਕੀ ਬੋਲਾਂ, ਮੇਰੀ ਇਹ ਸਮਝ ਤੋਂ ਬਾਹਰ ਹੈ, ਕਿਉਂਕਿ ਜੋ ਮਸਲੇ ਜੋ ਉਹਨਾਂ ਨੇ ਮਸਲਿਆਂ ਤੇ ਗੱਲ ਕੀਤੀ ਆਪਣੇ ਹੱਕਾਂ ਦੀ ਹੈ ਜੀ, ਤੋਂ ਮੈਂ ਸਮਝਦਾ ਵੀ ਉਹ ਬਹੁਤ ਸਾਡੇ ਸੀਨੀਅਰ ਨੇਤਾ ਵੀ ਨੇ ਤੇ ਬਿਊਰੋਕਰੇਟ ਨੇ ਹੈ ਜੀ।
ਜੀ ਜੀ।
ਉਹਨਾਂ ਨੇ ਦੁਨੀਆ ਦੀ ਸੇਵਾ ਕੁਰਸੀ ਤੇ ਬੈਠ ਕੇ ਵੀ ਕੀਤੀ ਹੈ, ਹੱਥ ਬੰਨ੍ਹ ਕੇ ਵੀ ਕੀਤੀ ਹੈ।
ਅੱਛਾ ਸਦੀਕ ਸਾਹਿਬ, ਦੁੱਖ ਮਹਿਸੂਸ ਨਹੀਂ ਹੁੰਦਾ ਕਿ ਸਾਡੀ ਸਰਕਾਰ, ਪੰਜਾਬ ਸਰਕਾਰ ਦੇ ਵਿੱਚ ਬੱਤੀ ਦੇ ਕਰੀਬ ਐਮਐਲਏ ਬੈਠੇ ਹੈ, ਅਜੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਹੀ ਨਹੀਂ ਲੱਗ ਸਕਿਆ ਸਰ? ਦੁੱਖ ਦੀ ਗੱਲ ਹੈ।
ਅਹ ਮੈਂ ਆਪ ਜੀ ਨੂੰ ਇੱਕ ਛੋਟੀ ਜਿਹੀ ਘਟਨਾ ਸੁਣਾ ਰਿਹਾ।
ਜੀ।
ਜਦੋਂ ਮੈਂ ਇੱਥੇ ਐਮਐਲਏ ਸੀਗਾ, ਅਸੀਂ ਕਈ ਐਮਐਲਏ ਰਲ ਕੇ ਸਪੀਕਰ ਸਾਹਿਬ ਕੋਲ ਗਏ।
ਹੂੰ ਹੂੰ
ਉਹਨਾਂ ਨੇ ਸਾਨੂੰ ਬੁਲਾ ਲਿਆ, ਖਾਣਾ ਖੁਣਾ ਖਿਲਾਇਆ। ਧਾਰਾ ਪਚਾਸੀ ਲਾਗੂ ਕਰਨੀ ਸੀਗੀ।
ਹੂੰ
ਅਸੀਂ ਕਿਹਾ ਜੀ ਅਸੀਂ ਤਾਂ ਇਸ ਕਰਕੇ ਆਏ ਹਾਂ ਵੀ ਕੱਲ੍ਹ ਨੂੰ ਤੁਸੀਂ ਉਹਨੂੰ ਕਹੋ ਵੀ ਗੱਲ ਬਣ ਜਾਵੇ।
ਜੀ ਜੀ।
ਮੈਨੂੰ ਹੈਰਾਨੀ ਦੀ ਇਹ ਗੱਲ ਹੈ ਵੀ ਇਜਾਜ਼ਤ ਨਹੀਂ ਮਿਲੀ ਸਾਨੂੰ ਬੋਲਣ ਦੀ, ਸਾਨੂੰ ਬੋਲਣ ਦੀ ਇਜਾਜ਼ਤ ਨਹੀਂ ਮਿਲੀ।
ਹਾਏ
ਉਸ ਤੋਂ ਬਾਅਦ ਮੈਂ ਤਾਂ ਚੁੱਪ ਕਰ ਗਿਆ, ਕਿਉਂਕਿ ਮੇਰੇ ਸੀਨੀਅਰ ਵੀ ਬਹੁਤ ਬਹੁਤ ਸੀਗੇ ਤੇ ਮੈਨੂੰ, ਕਿਉਂਕਿ ਮੈਂ ਸਿਆਸਤ ਦੇ ਵਿੱਚ ਆਇਆ ਨਹੀਂ ਹਾਂ, ਲਿਆਂਦਾ ਗਿਆ ਹਾਂ ਹੈ ਜੀ, ਇਸ ਕਰਕੇ ਮੈਨੂੰ ਜ਼ਿਆਦਾ ਪਤਾ ਨਹੀਂ
ਹਾਂ ਜੀ ਜੀ। ਹੂੰ ਹੂੰ ਪ੍ਰੀ ਪਲੈਨਡ ਲਿਆਂਦਾ ਗਿਆ ਤੁਹਾਨੂੰ।
ਜੋ ਵੀ ਜੋ ਵੀ ਹੈ ਜੀ। ਇਸ ਕਰਕੇ ਫਿਰ ਮੈਂ ਤਾਂ ਨਿਰਾਸ਼ ਹੋ ਗਿਆ, ਮੈਂ ਯਾਰ ਹੁਣ ਕੀ ਕਰਾਂਗੇ।
ਜੀ। ਹੂੰ
ਫਿਰ ਮੈਂ ਮੇਰਾ ਜ਼ਿਆਦਾ ਟਾਈਮ ਸਮਾਂ ਮੇਰਾ ਜ਼ਿਆਦਾ ਭੱਟੀ ਸਾਹਿਬ ਕੋਲ ਬੀਤਦਾ ਸੀ, ਚਲੋ ਮੈਂ ਕੁਝ ਸਿੱਖ ਲਵਾਂ। ਪਰ ਉਸ ਤੋਂ ਮਗਰੋਂ ਮੇਰੀ ਜਗ੍ਹਾ ਬਦਲ ਦਿੱਤੀ, ਹਲਕਾ ਬਦਲ ਦਿੱਤਾ, ਉੱਥੇ ਮੈਂ ਹਾਰ ਗਿਆ ਹੈ ਜੀ, ਉੱਥੇ ਮੈਂ ਹਾਰ ਗਿਆ।
ਹੂੰ ਹਾਂ
ਦੋ ਢਾਈ ਸਾਲ ਇੱਧਰ ਉੱਧਰ ਫਿਰਦੇ ਤੁਰਦੇ ਰਹੇ।
ਜੀ।
ਪਾਰਟੀ ਨੇ ਫਿਰ ਮੈਂ ਖੈਰ ਪਾਰਲੀਮੈਂਟ ਦਾ ਟਿਕਟ ਦਿੱਤਾ, ਉੱਥੇ ਲੋਕਾਂ ਨੇ ਪਿਆਰ ਦਿੱਤਾ, ਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ ਉੱਥੇ, ਕਿਉਂਕਿ ਸਾਡੇ ਮੈਂਬਰ ਬਹੁਤ ਛੋਟੇ ਸੀ, ਥੋੜ੍ਹੇ ਸੀਗੇ।
ਇਹਦਾ ਮਤਲਬ ਸਾਡੇ ਸਮਾਜ ਦੇ ਜਿੰਨੇ ਵੀ ਐਮਐਲਏ ਨੇ, ਐਮਪੀ ਨੇ, ਉਹ ਕਠਪੁਤਲੀਆਂ ਨੇ ਉਹਨਾਂ ਦੀਆਂ।
ਇਹ ਮੈਂ ਹੁਣੇ ਪਿੱਛੇ ਜੇ ਗੱਲ ਕੀਤੀ ਹੈ, ਸਾਡਾ ਇਕੱਠ ਹੋਇਆ ਸੀਗਾ ਵੀ ਉਹ ਦੁਬਾਰਾ ਉਸ ਹਲਕੇ ਤੋਂ ਲੜਨ ਨਹੀਂ ਦਿੰਦੇ, ਵੀ ਜੇ ਬੰਦਾ ਦੁਬਾਰਾ ਲੜ ਗਿਆ ਇਹ ਸੀਨੀਅਰ ਹੋ ਜਾਊਗਾ, ਇਹ ਤਾਕਤ ਫੜ ਜਾਊਗਾ, ਲੋਕਾਂ 'ਚ ਇਹਦਾ ਨਾਂ ਬਣ ਜਾਊਗਾ।
ਹਾਂ ਹੂੰ ਆਹਾ
ਇਸ ਕਰਕੇ ਉਹ ਤਕਰੀਬਨ ਤਕਰੀਬਨ ਹਲਕਾ ਚੇਂਜ ਕਰਦੇ ਰਹਿੰਦੇ ਨੇ।
ਕਰਦੇ ਰਹਿੰਦੇ ਆ। ਇਹਦੇ ਵਿੱਚ ਵੀ ਰਾਜਨੀਤੀ ਹੁੰਦੀ ਹੈ ਕਿ ਜੇ ਲੋਕਾਂ ਦੇ ਜ਼ਿਆਦਾ ਸਮਾਂ ਰਹੇਗਾ ਤਾਂ ਲੋਕਾਂ ਦੇ ਦਿਲਾਂ 'ਚ ਵਸ ਜਾਏਗਾ।
ਮੈਂ ਤਾਂ ਇਹੀ ਬਿਲਕੁਲ, ਇਹ ਤਾਂ ਕੁਦਰਤੀ ਗੱਲ ਹੈ।
ਹੂੰ
ਜਿਹੜਾ ਬੰਦਾ ਦੋ ਵਾਰੀ ਜਾਂ ਤਿੰਨ ਵਾਰੀ ਜਾਂ ਚਾਰ ਵਾਰੀ ਇੱਕੋ ਹਲਕੇ 'ਚ ਸੇਵਾ ਕਰ ਰਿਹਾ, ਉਹਦੀ ਤਾਂ ਜੜ ਪੱਕੀ ਹੋ ਗਈ ਨਾ ਉੱਥੇ ਹੈ ਜੀ।
ਹੂੰ ਅੱਜ ਅੱਜ ਤੁਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ, ਐਸਸੀ ਐਸਟੀ ਦੇ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਹੋ। ਸਦੀਕ ਸਾਹਿਬ, ਕੋਈ ਪਲੈਨਿੰਗ, ਕੋਈ ਕਿਸ ਤਰ੍ਹਾਂ ਦੀ ਗੱਲਬਾਤ ਉਹਨਾਂ ਦੇ ਨਾਲ ਸ਼ੇਅਰ ਕਰਨ ਵਾਸਤੇ ਆਏ ਹੋ?
ਕਿਉਂਕਿ ਇੱਥੇ ਸਾਰੇ ਪੰਜਾਬ ਦੇ ਐਮਐਲਏ, ਐਕਸ ਐਮਐਲਏ ਅਤੇ ਆਪ ਜੀ ਆਪ ਜੀ ਨੇ ਦੇਖਿਆ ਹੀ ਹੈ, ਸਾਡੇ ਭੱਟੀ ਸਾਹਿਬ ਡਿਪਟੀ ਸਪੀਕਰ ਰਹੇ ਨੇ, ਪਹਿਲਾਂ ਡੀਸੀ ਰਹੇ ਨੇ।
ਹੂੰ ਭੱਟੀ ਸਾਹਿਬ ਜੀ।
ਮਤਲਬ ਇਹਨਾਂ ਦੀਆਂ ਗੱਲਾਂ ਵੀ ਸੁਣੀਆਂ ਤੇ ਮੇਰੀ ਤਾਂ ਇੱਕੋ ਹੀ ਗੱਲ ਸੀ ਵੀ ਇਹ ਜੋ ਪ੍ਰਾਈਵੇਟੇਸ਼ਨ ਹੋ ਰਹੀ ਹੈ ਨਾ, ਉਹਦੇ ਵਿੱਚ ਕਮ ਸੇ ਕਮ ਜਿਹੜੇ ਸਾਡੇ ਐਸਸੀ ਐਸਟੀ ਗਰੀਬਾਂ ਦੇ ਬੱਚੇ ਨੇ ਨਾ, ਜਿਨ੍ਹਾਂ ਨੂੰ ਨੌਕਰੀ ਮਿਲਣ ਦੀ ਉਮੀਦ ਹੁੰਦੀ ਸੀ, ਕਿਉਂਕਿ ਅਸੀਂ ਹਾਇਰ ਐਜੂਕੇਸ਼ਨ ਤਾਂ ਕਰਵਾ ਨਹੀਂ ਸਕਦੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਹੂੰ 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 ਹੂੰ
ਹੈ ਜੀ, ਬੱਚੇ ਸਾਡੇ ਦਸਵੀਂ ਪਾਸ ਕਰ ਲੈਣਗੇ, ਪਲੱਸ ਟੂ ਕਰ ਲੈਣਗੇ, ਉਸ ਮਗਰੋਂ ਕੰਡਕਟਰ ਲੱਗ ਜਾਂਦੇ ਸੀਗੇ, ਡਰਾਈਵਰ ਲੱਗ ਜਾਂਦੇ ਸੀਗੇ, ਪੀਐਨ ਲੱਗ ਜਾਂਦੇ ਸੀ।
ਕੁਛ ਨਾ ਕੁਛ। ਜੀ ਜੀ।
ਹੈ ਜੀ, ਉਹ ਵੀ ਇਹਨਾਂ ਨੇ ਪ੍ਰਾਈਵੇਟ ਕਰ ਦਿੱਤੀ, ਉੱਥੇ ਵੀ ਸਾਨੂੰ ਜਗ੍ਹਾ ਨਹੀਂ।
ਹੂੰ
ਅੱਗੇ ਰਿਜ਼ਰਵੇਸ਼ਨ ਸੀ, ਹੁਣ ਤਾਂ ਉਹ ਵੀ ਕੱਟੀ ਗਈ ਹੈ।
ਹੂੰ ਐਸਸੀ ਕਮਿਸ਼ਨ ਤੋਂ ਕਿੰਨੀਆਂ ਕੁ ਉਮੀਦਾਂ ਨੇ?
ਦਰਅਸਲ ਗੱਲ ਇਹ ਹੈ, ਇਹ ਵੀ ਆਪਣੀ ਡਿਊਟੀ ਤੇ ਆਏ ਨੇ, ਆਪਣੀ ਡਿਊਟੀ ਪੂਰੀ ਕਰ ਜਾਣਗੇ।
ਦੇਖੋ, ਸਵਾਲ ਛੋਟੇ ਛੋਟੇ ਹੀ ਹੈ, ਉਲਝਾਉਣ ਦੀ ਕੋਈ ਕੋਸ਼ਿਸ਼। ਡਾਇਰੈਕਟ ਕਿੰਨੀਆਂ ਕੁ ਉਮੀਦਾਂ ਨੇ?
ਮੈਂ ਦੇਖੋ, ਉਮੀਦ ਨਾਲ ਗੱਲਾਂ ਕਰੀਦੀਆਂ ਨੇ, ਉਮੀਦ ਰੱਖ ਕੇ ਗੱਲਾਂ ਕਰੀਦੀਆਂ ਨੇ।
ਮੈਂ ਦੇਵਮਾਨ ਜੀ ਤੁਹਾਡੇ ਕੋਲ ਵੀ ਆ ਰਿਹਾ।
ਜਦ ਜਦ ਤੱਕ ਸਾਸ ਤਦ ਤੱਕ ਆਸ ਹੈ ਜੀ, ਆਸ ਲੈ ਕੇ, ਉਮੀਦ ਲੈ ਕੇ ਗੱਲ ਕਰੀਦੀ ਹੈ।
ਹਾਂ ਜੀ।
ਪਰ ਇਹ ਹੁਣ ਉਹ ਜਾਣਨ ਜਾਂ ਉਹਨਾਂ ਕੋਲ ਕਿੰਨੀ ਪਾਵਰ ਸਰਕਾਰ ਨੇ ਦਿੱਤੀ ਹੈ, ਉਹ ਕਿੰਨੀ ਕੁ ਵਰਤ ਸਕਦੇ ਨੇ, ਇਹ ਉਹ ਸਮਝ ਸਕਦੇ।
ਹੂੰ
ਅਸੀਂ ਤਾਂ ਬੇਨਤੀ ਕਰਨ ਵਾਲੇ ਲੋਕ ਹੈ, ਦੁੱਖ ਦੱਸਣ ਵਾਲੇ ਲੋਕ ਹੈ।
ਜੀ ਜੀ।
ਹੈ ਜੀ, ਦੁੱਖ ਦਾ ਨਿਪਟਾਰਾ, ਦੁੱਖ ਨੂੰ ਦੂਰ ਕਰਨਾ, ਇਹ ਉਹਨਾਂ ਦੇ ਹੱਥ 'ਚ ਹੈ। ਦੇਖੋ ਕੀ ਕਰਦੇ ਨੇ।
ਬੀਬਾ ਰਣਜੀਤ ਕੌਰ ਨਾਲ ਦੁਬਾਰਾ ਕਦੇ ਮੁਲਾਕਾਤ ਹੋਈ?
ਦੁਬਾਰਾ ਕਿਉਂ, ਸਾਡੀ ਤਾਂ ਮੁਲਾਕਾਤ ਹੁੰਦੀ ਰਹਿੰਦੀ ਹੈ।
ਹਾਂ ਜੀ, ਹੁੰਦੀ
ਮੈਂ ਮੇਰੇ ਐਮਐਲਏ ਦੇ ਇਲੈਕਸ਼ਨ 'ਚ ਵੀ ਆਏ, ਐਮਪੀ ਦੇ ਇਲੈਕਸ਼ਨ 'ਚ ਵੀ ਆਏ, ਹੁਣ ਵੀ ਘਰ ਆਉਂਦੇ ਜਾਂਦੇ ਨੇ।
ਹਾਂ।
ਸਾਡਾ ਤੀਹ ਪੈਂਤੀ ਸਾਲ ਅਸੀਂ ਇਕੱਠੇ ਰਹੇ ਹਾਂ।
ਹਾਂ ਜੀ, ਪਤਾ ਸਰ ਮੈਂ ਉਹ
ਹੈ ਜੀ, ਉਹਦਾ ਮੈਂ ਤੁਹਾਨੂੰ ਸਾਫ਼ ਦੱਸਦਾ, ਜੇ ਉਹਨਾਂ ਦੀ ਆਵਾਜ਼ ਖਰਾਬ ਨਾ ਹੁੰਦੀ, ਹੈ ਜੀ ਸਾਡਾ, ਹਾਂ, ਕਿਉਂਕਿ ਲੋਕ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਬਹੁਤ ਪਿਆਰ ਕਰਦੇ।
ਹਾਂ, ਸਟਿਲ she is working. ਹੂੰ
ਅਸੀਂ ਸਟੇਜ ਦੇ ਉੱਤੇ ਉਹ ਪਰਫਾਰਮੈਂਸ ਨਹੀਂ ਕਰ ਸਕਦੇ ਸੀਗੇ ਜਿਹੜੀ ਕਰਦੇ ਰਹੇ ਹਾਂ।
ਮੈਨੂੰ ਪਤਾ ਸਰ, ਬਹੁਤ ਸਟੇਜਾਂ ਆਪਾਂ ਸ਼ੇਅਰ ਕੀਤੀਆਂ ਨੇ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਜੀ।
ਹਾਂਜੀ, ਇਸ ਇਸ ਕਰਕੇ ਥੋੜ੍ਹਾ ਜਿਹਾ ਨਾ ਅਸੀਂ ਵੱਖਰੇ ਹੋ ਗਏ ਨੇ।
ਕੋਈ ਗੱਲ ਨਹੀਂ ਸਰ। ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਮੁਹੰਮਦ ਸਦੀਕ ਸਾਹਿਬ ਦੀ ਆਵਾਜ਼ ਅੱਜ ਵੀ ਉਹੀ ਹੈ, ਅੱਜ ਵੀ ਆਵਾਜ਼ ਮਾਸ਼ਾਅੱਲਾ, ਮੈਨੂੰ ਤਾਂ ਬਈ ਕੋਈ ਫਰਕ ਨਹੀਂ ਲੱਗਾ ਹੈ। ਅੱਜ ਵੀ ਦੇਖੋ ਗੜਕ ਉਹੀ ਹੈ, ਸਟਾਈਲ ਉਹੀ ਹੈ, ਜਿਹੜਾ ਮੈਂ ਗੁੱਡੋ ਫਿਲਮ ਤੋਂ ਬਾਅਦ ਦੇਖਦਾ ਹੁੰਦਾ ਸੀ ਉਹੀ ਸਾਰਾ ਕੁਝ ਹੈ। ਔਰ ਅਸੀਂ POSU-NAMA ਚੈਨਲ ਦੇ ਉੱਪਰ ਇਹਨਾਂ ਦੇ ਕੋਲੋਂ ਟਾਈਮ ਲੈ ਕੇ ਇਹਨਾਂ ਦੇ ਨਾਲ ਇੱਕ ਦਿਨ ਪੂਰਾ ਇਹਨਾਂ ਦਾ ਸ਼ੂਟ ਕਰਾਂਗੇ। ਬਹੁਤ ਸਾਰੀਆਂ ਦਿਲ ਦੇ ਵਿੱਚ ਗੱਲਾਂ ਨੇ ਕਲਚਰ ਨੂੰ ਲੈ ਕੇ, ਰਾਜਨੀਤੀ ਨੂੰ ਲੈ ਕੇ ਗੱਲਬਾਤ ਨਹੀਂ ਕਰਾਂਗੇ, ਕਲਚਰ ਨੂੰ ਲੈ ਕੇ। ਕਿੱਦਾਂ ਰੇਡੀਓ ਸਟੇਸ਼ਨ ਜਲੰਧਰ ਜਾਂਦੇ ਹੁੰਦੇ ਸੀ, ਮੈਂ ਉਹ ਦੌਰ ਵੀ ਦੇਖਿਆ ਹੋਇਆ। ਰਾਜਕੁਮਾਰ ਤੁਲੀ ਭਾਜੀ ਦੇ ਨਾਲ ਇਹਨਾਂ ਦੀ ਕਿੰਨੀ ਸਾਂਝ ਸੀ, ਸੁੱਖੀ ਭਾਜੀ ਦੇ ਨਾਲ ਕਿੰਨੀ ਸਾਂਝ ਸੀਗੀ। ਮੈਂ ਬਹੁਤ ਕੁਝ ਦੇਖਿਆ ਹੋਇਆ ਹੈ, ਕਿਉਂਕਿ ਮੇਰਾ ਵੀ ਤਕਰੀਬਨ ਕਲਾਕਾਰੀ ਦੇ ਨਾਲ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਵਾਹ ਵਾਸਤਾ ਹੈ।